ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਪੰਜਾਬੀਆਂ ਨੂੰ ਖਾਸ ਕਰਕੇ ਸ਼੍ਰੋਮਣੀ ਕੈਦਲ ਦੇ ਵਰਕਰ ਸਹਿਬਾਨਾਂ ਨੂੰ ਇੱਕ ਸੰਦੇਸ਼ ਦੇਣਾ ਚਾਹੁੰਦਾ ਹਾਂ ਉਹਨਾਂ ਨਾਲ ਗੱਲ ਕਰਨੀ ਚਾਹੁੰਦਾ ਹਾਂ ਕਿ ਅੱਜ ਅਕਾਲੀ ਦਲ ਨੂੰ ਬਚਾਉਣ ਲਈ ਕੁਝ ਆਗੂਆਂ ਨੇ ਪ੍ਰੈਸ ਕਾਨਫਰੰਸ ਕੀਤੀ ਆ ਮੈਂ ਤਾਂ ਹੈਰਾਨ ਐ ਕਿ ਕਹਿੰਦੇ ਪੰਥ ਦਾ ਕੋਈ ਮਸਲਾ ਹੱਲ ਹੋਵੇ ਨਾ ਹੋਵੇ ਹਾਲਾਂਕਿ ਗੱਲ ਤਾਂ ਬਹੁਤ ਕਰਦੇ ਨੇ ਕਹਿੰਦੇ ਪੰਥ ਦਾ ਮਸਲਾ ਕਲ ਕਰਾਂਗੇ ਪੰਜਾਬ ਦੀ ਗੱਲ ਕਰਾਂਗੇ ਯਾਰ ਕਿਸਾਨਾਂ ਦੀ ਸਭ ਤੋਂ ਵੱਡੀ ਦੁਸ਼ਮਣ ਪਾਰਟੀ ਭਾਰਤੀ ਜਨਤਾ ਪਾਰਟੀ ਪੰਥ ਦੇ ਨਾਲ ਜਿਹਨਾਂ ਨੇ ਧੋਖਾ ਕਮਾਇਆ ਤੇ ਜਿਹੜੀ ਪੂਰੀ ਬੈਰਬਿੜੀ ਆ ਰਹੀ ਆ ਖੇਤਰੀ ਪਾਰਟੀਆਂ ਨੂੰ ਮਾਰਨ ਲਈ ਤੇ ਸੂਬਿਆਂ ਦੇ ਅਧਿਕਾਰਾਂ ਨੂੰ ਮਾਰਨ ਲਈ ਉਹਨਾਂ ਤੇ ਨਾਲ ਤੁਸੀਂ ਸਾਂਝ ਕਰ ਲਈ ਜ਼ੋਰ ਪਾਉਂਦੇ ਸੀ ਰੋਲਾ ਸ਼੍ਰੋਮਣੀ ਕਾਲ ਦੇ ਪ੍ਰਦਰਸ਼ਦਾ ਸੁਖਵੀਰ ਸਿੰਘ ਬਾਦਲੀ ਕੁਰਸੀ ਦਾ ਨਹੀਂ ਅਸਤੀਫੇ ਦਾ ਨਹੀਂ ਕਿਉਂਕਿ ਮੈਂ ਵੀ ਕੋਰ ਕਮੇਟੀ ਦਾ ਮੈਂਬਰ ਹਾਂ ਮੈਂ ਦੇਖਿਆ ਕਿ ਤੁਸੀਂ ਕਿਵੇਂ ਕਰਦੇ ਸੀ ਕਿ ਭਾਰਤੀ ਜਨਤਾ ਪਾਰਟੀ ਨਾਲ ਸਾਂਝ ਪਾਓ ਜੀ ਇਹ ਲੋਕਾਂ ਦਾ ਕੀ ਹੈ ਜੀ ਕਰਾਂਗੇ ਸਾਰਾ ਕੁਝ ਆਉਣ ਵਾਲੇ ਸਮੇਂ 'ਚ ਨੰਗਾ ਅੱਜ ਉਹਨਾਂ ਦੇ ਸਪான்ਸਰ ਪ੍ਰੋਗਰਾਮ ਤੋਂ ਤੁਸੀਂ ਅਕਾਲੀ ਦਲ ਬਚਾਉਣਾਗੇ ਇਹ ਜਿਹੜੇ ਇੱਕ ਦੋਗਲਾ ਚਿਹਰਾ ਮਤਲਬ ਸਾਰੀ ਉਮਰ ਪੰਥ ਦੀ ਤੇ ਪੰਜਾਬ ਦੀ ਤੇ ਸ਼੍ਰੋਮਣੀ ਕੰਮ ਦੀ ਗੱਲ ਕਰਕੇ ਤੁਸੀਂ ਨਜ਼ਾਰੇਲੇ ਲੀਡਰ ਬਣੇ ਅਹੁਦੇਦਾਰੀਆਂ ਮਾਣੀਆਂ ਏਡੇ ਏਡੇ ਮਤਲਬ ਉੱਚਾਦਿਆਂ ਤੇ ਰਹੇ ਤੇ ਅੱਜ ਕਹਿੰਦੇ ਉਹ ਕਿ ਪਾਰਟੀ ਜਾਵੇ ਠੱਠੇ ਖੂਹ ਦੇ ਵਿੱਚ ਅਸੀਂ ਨਕਲੀ ਅਕਾਲੀ ਦਲ ਬਣਾ ਕੇ ਨਕਲੀ ਉਹ ਜੋ ਝੁੱਠੀ ਜੀ ਪੰਚ ਦੀ ਤੇ ਪੰਜਾਬੀਆਂ ਦੀ ਗੱਲ ਕਰਕੇ ਤੁਸੀਂ ਇਹ ਦੱਸੋ ਵੀ ਦਿੱਲੀ ਏਜੰਡਾ ਕਦੇ ਜਿਹੜੀ ਪਾਰਟੀ ਆਪ ਮੇਰੀ ਇੱਕ ਵਰਕਰਾਂ ਨੂੰ ਬੇਨਤੀ ਹੈ ਜਿਹੜੀ ਪਾਰਟੀ ਸਿੱਧੀ ਭਾਰਤੀ ਜਨਤਾ ਪਾਰਟੀ ਬੈਕ ਤੇ ਰਹਿ ਕੇ ਸਪான்ਸਰ ਪ੍ਰੋਗਰਾਮ ਦੇ ਕੇ ਇਹਨਾਂ ਨੂੰ ਅਕਾਲੀ ਦਲ ਬੜਾਉਣ ਨੂੰ ਦੂਜਾ ਕਹਿ ਰਹੀ ਹੈ ਕਿ ਉਹ ਅਕਾਲੀ ਦਲ ਕਦੇ ਪੰਜਾਬ ਦੇ ਹਿੱਤੇ ਹਿੱਤਾਂ ਦੀ ਪਹਿਰੇਦਾਰੀ ਕਰ ਸਕਦਾ ਮੈਂ ਥੱਲੇ ਕਮੈਂਟ ਪੜ੍ਹ ਰਿਹਾ ਸੀ ਉਹਨਾਂ ਕਈ ਅੱਗੋਲੇ ਦਿੱਤੇ ਹੋਏ ਕਿਸਦਾ ਹਾਰ ਦੀ ਲੋੜ ਹੈਗੀ ਆ ਪਰ ਜੇ ਭਾਰਤੀ ਜਨਤਾ ਪਾਰਟੀ ਦੇ ਹੱਤ ਟੋਕੇ ਬਣ ਕੇ ਇਹ ਲੋਕ ਨਵਾਂ ਅਕਾਲੀ ਦਲ ਬਣਾਉਣਾ ਆਏ ਨੇ ਤੇ ਅਕਾਲੀ ਦਲ ਨੂੰ ਖੋਹਰ ਕਰਨਾ ਇਹ ਤਾਂ ਇਸ ਤੋਂ ਵੱਡਾ ਖਤਰਨਾਕ ਕੁਝ ਨਹੀਂ ਹੋ ਸਕਦਾ ਬੜਾ ਇੱਕ ਸੀਨੀਅਰ ਵਕੀਲ ਆ ਮੈਂ ਨਾਮ ਲੈਂਦਾ ਉਹਨੇ ਕਮੈਂਟ ਕੀਤਾ ਕਿਸੇ ਟੀਵੀ ਚੈਨਲ ਤੇ ਥੱਲੇ ਜਦੋਂ ਲਾਈਵ ਹੋਏ ਹੋਏ ਸੀ ਕਿ ਜੇ ਹੱਤ ਟੋਕਾ ਬਣ ਕੇ ਆਏ ਨੇ ਬੀਜੇਪੀ ਦਾ ਦਿੱਲੀ ਦਾ ਅਕਾਲੀ ਦਲ ਨੂੰ ਢਾਹ ਲਾਉਣ ਲਈ ਤਾਂ ਇਹ ਬਹੁਤ ਖਤਰਨਾਕ ਹੈ ਕਿਉਂਕਿ ਅਕਾਲੀ ਦਲ ਜਿਹੜੀ ਉਹ ਸਿਧਾਂਤਕ ਪਾਰਟੀ ਆ ਸਰਦਾਰ ਸੁਖਬੀ ਸਿੰਘ ਬਾਦਲ ਦੇ ਨਾਲ ਐਵੇਂ ਨਹੀਂ ਖੜੇ ਉਹਨੇ ਇੱਕ ਠੋਕ ਕੇ ਕਿਹਾ ਪਮਾ ਯਾਰ ਸਿੱਤਾ ਜਿੱਤੀਏ ਨਾ ਜਿੱਤੀਏ ਪਮਾ ਕੋ ਬਣੇ ਨਾਮ ਬਣੇ ਪਰ 104 ਸਾਲ ਪੁਰਾਣੀ ਪਾਰਟੀ ਆ ਮੈਂ ਦਿੱਲੀ ਨੂੰ ਵੇਚ ਨਹੀਂ ਸਕਦਾ ਤੇ ਨਾ ਮੈਂ ਲੰਬਾ ਪਹਿਣਾ ਤੇ ਮੈਂ ਗੱਲ ਕਰਨੀ ਚਾਹੁੰਦਾ ਦੱਸਣੀ ਚਾਹੁੰਦਾ ਕਿ ਜੇ ਦਿੱਲੀ ਦੇ ਅੱਗੇ ਕੁਰਸੀਆਂ ਲਈ ਅਹੁਦੇਦਾਰੀਆਂ ਲਈ ਲਾਲਚਾਂ ਲਈ ਐ ਲੰਬੇ ਪੈਣ ਵਾਲਿਆਂ ਦੀ ਕਮੀ ਨਹੀਂ ਨਾ ਹੈਗੀ ਤਾਂ ਪੰਤ ਪੰਜਾਬ ਤੇ ਪੰਜਾਬੀਆਂ ਦੀ ਲੜਾਈ ਲੜਨ ਲਈ ਆੜਨ ਲਈ ਖੜਨ ਲਈ ਲੜਨ ਲਈ ਮਰਨ ਵਾਲਿਆਂ ਦੀ ਵੀ ਕਮੀ ਨਹੀਂ ਹੈਗੀ ਇਹ ਰੌਲਾ ਹੁਣ ਸੱਤਾ ਪ੍ਰਾਪਤੀ ਦਾ ਨਹੀਂ ਇਹ ਰੌਲਾ ਸੰਧਾਨਤ ਦਾ ਵਿਚਾਰਧਾਰਾ ਦਾ ਪੰਜਾਬ ਦਾ ਪੰਜਾਬ ਦੇ ਮੁੱਦਿਆਂ ਦਾ ਕੌਮ ਦੇ ਮੁੱਦਿਆਂ ਦਾ ਤੇ ਅਸੀਂ ਦਿੱਲੀ ਦਾ ਹੱਕ ਟੋਕਾ ਬਿਲਕੁਲ ਨਹੀਂ ਬਣਾਗੇ ਇੱਕ ਠੋਕ ਕੇ ਲੜਾਂਗੇ ਦੇ ਆਉਣ ਵਾਲੇ ਦਿਨਾਂ ਦੇ ਵਿੱਚ ਕੱਲੇ-ਕੱਲੇ ਦੇ ਸਾਰਿਆਂ ਦਾ ਸਾਰਾ ਗੁਰੂ ਜਾਗਰ ਕਰਾਂਗੇ ਸਾਰੀ ਸੰਗਤ ਜਾਣਦੀ ਵੀ ਹੈ ਰੈਂਦੀ ਖੁੰਦੀ ਕਦਰ ਆਉਣ ਵਾਲੇ ਦਿਨਾਂ ਦੇ ਕੱਢ ਦੇਾਂਗੇ ਪੰਥ ਪੰਜਾਬ ਤੇ ਪੰਜਾਬੀ ਤੇ ਪੰਜਾਬ ਦੀ ਭਾਈਚਾਰਕ ਸਾਂਝ ਦੀ ਲੜਾਈ ਲੜਾਂਗੇ ਅਸੀਂ ਦਿੱਲੀ ਦੇ ਅੱਗੇ ਨਹੀਂ ਝੁਕਾਂਗੇ ਜਿਨ੍ਹਾਂ ਨੇ ਝੁਕਣਾ ਉਹ ਝੁਕ ਜਾਣ ਇਹ ਸੰਗਤਤ ਦੇ ਵਿੱਚ ਉਹ ਫੈਸਲਾ ਕਰੇ ਤਾਨੇ ਮਾਰੋ ਇਹ ਫੈਸਲਾ ਕਰੋ ਕਿ ਦਿੱਲੀ ਦੇ ਅੱਗੇ ਲੰਬਾ ਕਿਹਨੇ ਪੈਣਾ ਤੇ ਦਿੱਲੀ ਦੇ ਅੱਗੇ ਹੱਕ ਤਾਣ ਕੇ ਕਿਹਨੇ ਖੜਨਾ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜੀ ਕੀ ਫਤ